ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਦਰਬਾਰ ਸਾਹਿਬ ਵਿਖੇ ਇਸ ਵਾਰ ਦੀ ਸੰਗਰਾਂਦ ਵਾਲੇ ਦਿਨ ਇੱਕ ਬਹੁਤ ਹੀ ਵੱਡਾ ਤੇ ਅਨੋਖਾ ਚਮਤਕਾਰ ਹੋਇਆ ਸੀ, ਜਿਸ ਚਮਤਕਾਰ ਨੂੰ ਸੁਣ ਕੇ ਤੁਹਾਡਾ ਵਿਸ਼ਵਾਸ ਗੁਰੂ ਰਾਮਦਾਸ ਜੀ ਦੇ ਘਰ ਦੇ ਨਾਲ, ਦਰਬਾਰ ਸਾਹਿਬ ਦੇ ਨਾਲ ਹੋਰ ਵੀ ਵੱਧ ਜਾਵੇਗਾ ਤੇ ਤੁਸੀਂ ਵੀ ਆਪਣੀਆਂ ਮੁਰਾਦਾਂ ਪਰਮਾਤਮਾ ਜੀ ਦੇ ਕੋਲੋਂ ਮੰਗ ਕੇ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਸਕਦੇ ਹੋ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਗੁਰੂ ਰਾਮਦਾਸ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ ਤੇ ਤੁਸੀਂ ਕਦੇ ਵੀ ਜ਼ਿੰਦਗੀ ਵਿੱਚ ਕਿਸੇ ਵੀ ਮੁਸੀਬਤ ਦਾ ਸਾਹਮਣਾ ਨਾ ਕਰੋ। ਸਾਧ ਸੰਗਤ ਜੀ, ਸੁਣਨ ਵਿੱਚ ਆਇਆ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਚਮਤਕਾਰਾਂ ਦੀਆਂ ਘਟਨਾਵਾਂ ਬਹੁਤ ਹੀ ਹੁੰਦੀਆਂ ਰਹਿੰਦੀਆਂ ਹਨ। ਅੱਜ ਤੁਹਾਡੇ ਨਾਲ ਅਜਿਹੀ ਘਟਨਾ ਅਸੀਂ ਸਾਂਝੀ ਕਰਨ ਵਾਲੇ ਹਾਂ, ਜਿਸ ਦੇ ਨਾਲ ਨਾਸਤਿਕ ਲੋਕ ਵੀ ਰੱਬ ਬਾਰੇ ਸੋਚਣਾ ਸ਼ੁਰੂ ਕਰ ਦੇਣਗੇ ਅਤੇ ਇਹ ਉਹਨਾਂ ਨੂੰ ਯਕੀਨ ਵੀ ਹੋ ਜਾਵੇਗਾ ਕਿ ਦੁਨੀਆ ਤੇ ਕੋਈ ਚੀਜ਼ ਜਿਹੜੀ ਅਸੰਭਵ ਹੈ, ਉਹ ਸੰਭਵ ਵੀ ਹੋ ਸਕਦੀ ਹੈ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ। ਇਹ ਸੰਗਤ ਦੇ ਅੱਖੀਂ ਦੇਖੀ ਘਟਨਾ ਹੈ ਸਾਧ ਸੰਗਤ ਜੀ, ਇਸ ਲਈ ਇਸ ਨੂੰ ਚਮਤਕਾਰ ਵੀ ਕਹਿ ਦਈਏ ਤਾਂ ਕੁਝ ਗਲਤ ਨਹੀਂ ਹੋਵੇਗਾ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਦਰ ਤੇ ਸੱਤਰ ਕੁ ਸਾਲ ਦੀ ਬਜ਼ੁਰਗ ਮੱਥਾ ਟੇਕਣ ਦੇ ਲਈ ਆਏ। ਉਹਨਾਂ ਦੇ ਨਾਲ ਇੱਕ ਉੱਨੀ ਸਾਲਾਂ ਦਾ ਉਹਨਾਂ ਦਾ ਪੋਤਰਾ ਵੀ ਸੀ। ਗਰਮੀ ਦੇ ਦਿਨ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਹਨ। ਸੰਗਰਾਂਦ ਦਾ ਦਿਹਾੜਾ ਸੀ, ਦੋ ਕੁ ਵਜੇ ਦਾ ਸਮਾਂ ਸੀ ਤੇ ਉਸ ਸਮੇਂ ਬਹੁਤ ਜ਼ਿਆਦਾ ਭੀੜ ਵੀ ਸੀ। ਉਹ ਕਿਵੇਂ ਨਾ ਕਿਵੇਂ ਕਰਕੇ ਉਹ ਇਸ਼ਨਾਨ ਕਰਕੇ ਦਰਸ਼ਨੀ ਡਿਉਢੀ ਤੱਕ ਪਹੁੰਚ ਗਏ। ਸੰਗਰਾਂਦ ਹੋਣ ਕਰਕੇ ਸੰਗਤ ਦੀ ਬਹੁਤ ਹੀ ਵੱਡੀ ਲਾਈਨ ਲੱਗੀ ਹੋਈ ਸੀ। ਉਸ ਬਜ਼ੁਰਗ ਦੇ ਪੋਤੇ ਨੇ ਸੇਵਾਦਾਰ ਨੂੰ ਕਿਹਾ ਕਿ ਮੇਰੇ ਦਾਦਾ ਜੀ ਨੂੰ ਸਾਈਡ ਵਾਲੀ ਲਾਈਨ ਦੇ ਵਿੱਚੋਂ ਲੰਘਾ ਦੇਵੋ, ਉਹ ਬਹੁਤ ਜ਼ਿਆਦਾ ਬਜ਼ੁਰਗ ਨੇ ਤੇ ਉਹਨਾਂ ਨੂੰ ਅੱਖਾਂ ਤੋਂ ਵੀ ਨਹੀਂ ਦਿਖਾਈ ਦਿੰਦਾ। ਅਸੀਂ ਰੋਪੜ ਤੋਂ ਆਏ ਹੋਏ ਹਾਂ ਤੇ ਥੱਕ ਵੀ ਬਹੁਤ ਚੁੱਕੇ ਹਾਂ ਤੇ ਇੰਨਾ ਸਮਾਂ ਉਹਨਾਂ ਦੇ ਕੋਲੋਂ ਖੜ੍ਹਿਆ ਵੀ ਨਹੀਂ ਜਾਂਦਾ। ਸੇਵਾਦਾਰ ਨੇ ਕਿਹਾ ਕਿ ਮੈਂ ਇਹਨਾਂ ਨੂੰ ਫੜ ਕੇ ਅੰਦਰ ਤੱਕ ਲੈ ਜਾਂਦਾ ਹਾਂ, ਪਰ ਤੁਸੀਂ ਲਾਈਨ ਦੇ ਵਿੱਚ ਹੀ ਲੱਗੇ ਰਹੋ, ਅਸੀਂ ਤੁਹਾਨੂੰ ਇੱਧਰੋਂ ਦੀ ਨਹੀਂ ਲੰਘਾ ਸਕਦੇ। ਜੇ ਤੁਹਾਨੂੰ ਵੀ ਨਾਲ ਭੇਜ ਦਿੱਤਾ ਤਾਂ ਬਾਕੀ ਸੰਗਤ ਇਤਰਾਜ਼ ਕਰੇਗੀ। ਪਰ ਬਜ਼ੁਰਗ ਬਾਬਾ ਜੀ ਨੇ ਪੋਤੇ ਤੋਂ ਬਿਨਾਂ ਇਕੱਲੇ ਜਾਣਾ ਠੀਕ ਨਾ ਸਮਝਿਆ। ਦੋਵਾਂ ਨੇ ਹੀ ਫਿਰ ਮਨ੍ਹਾ ਕਰ ਦਿੱਤਾ। ਉਹਨਾਂ ਨੇ ਕਿਹਾ, ਜੇਕਰ ਅਸੀਂ ਜਾਵਾਂਗੇ ਤਾਂ ਇਕੱਠੇ ਹੀ ਜਾਵਾਂਗੇ, ਮੈਂ ਇਕੱਲਾ ਕਿਤੇ ਠੇਡੇ ਖਾਂਦਾ ਫਿਰੂੰਗਾ। ਬਜ਼ੁਰਗ ਨੇ ਕਿਹਾ, ਤੇ ਬਾਅਦ ਵਿੱਚ ਮੈਨੂੰ ਇਸ ਨੂੰ ਲੱਭਣ ਵਿੱਚ ਵੀ ਬਹੁਤ ਪਰੇਸ਼ਾਨੀ ਹੋ ਜਾਵੇਗੀ। ਜੇ ਤੁਸੀਂ ਸਾਨੂੰ ਇਕੱਠਿਆਂ ਨਹੀਂ ਭੇਜ ਸਕਦੇ ਤਾਂ ਅਸੀਂ ਲਾਈਨ ਵਿੱਚ ਹੀ ਲੱਗੇ ਰਹਿੰਦੇ ਹਾਂ।
ਇੰਨਾ ਹੀ ਕਹਿ ਕੇ ਉਹ ਲਾਈਨ ਦੇ ਵਿੱਚ ਖੜ੍ਹੇ ਹੋ ਗਏ। ਸਵਾ ਕੁ ਘੰਟੇ ਦੇ ਬਾਅਦ ਉਹ ਮੁੱਖ ਦਰਵਾਜ਼ੇ ਦੇ ਕੋਲ ਆ ਪਹੁੰਚੇ, ਪਰ ਭੀੜ ਅਤੇ ਕਹਿਰ ਦੀ ਗਰਮੀ ਦੇ ਕਾਰਨ ਬਾਬਾ ਜੀ ਬੜੀ ਜ਼ੋਰ ਦੇ ਨਾਲ ਚੱਕਰ ਖਾ ਕੇ ਹੇਠਾਂ ਡਿੱਗ ਪਏ, ਜਿਸ ਕਾਰਨ ਉਹਨਾਂ ਦੇ ਸਿਰ ਵਿੱਚ ਵੀ ਸੱਟ ਲੱਗ ਗਈ। ਸੇਵਾਦਾਰ ਨੇ ਉਹਨਾਂ ਨੂੰ ਫੜ ਕੇ ਬਿਠਾਇਆ, ਪਰ ਬਾਬਾ ਜੀ ਇੱਕਦਮ ਰੋਣ ਲੱਗ ਪਏ ਤੇ ਪੰਦਰਾਂ ਵੀਹ ਮਿੰਟ ਰੋਂਦੇ ਹੀ ਰਹੇ। ਇਹ ਵੇਖ ਕੇ ਬਾਕੀ ਸੰਗਤ ਵੀ ਭਾਵੁਕ ਹੋ ਗਈ ਤੇ ਸੇਵਾਦਾਰ ਨੂੰ ਗੁੱਸੇ ਹੋਣ ਲੱਗੀ। ਸੇਵਾਦਾਰ ਨੇ ਬਾਬਾ ਜੀ ਨੂੰ ਕਿਹਾ ਕਿ ਹੁਣ ਤਾਂ ਪਹੁੰਚ ਗਏ ਹੋ, ਹੁਣ ਦਰਸ਼ਨ ਕਰ ਲਓ, ਰੋਣ ਕਿਉਂ ਲੱਗ ਪਏ ਹੋ? ਤਾਂ ਬਾਬਾ ਜੀ ਨੇ ਕਿਹਾ ਕਿ ਪੁੱਤ, ਦਰਸ਼ਨ ਤਾਂ ਅੱਖਾਂ ਵਾਲੇ ਕਰਦੇ ਹਨ, ਮੈਂ ਤਾਂ ਅੰਨ੍ਹਾ ਹਾਂ। ਜਦੋਂ ਮੇਰਾ ਪੋਤਾ ਅਜੇ ਦੋ ਕੁ ਸਾਲ ਦਾ ਸੀ, ਉਦੋਂ ਮੇਰਾ ਇੱਕ ਐਕਸੀਡੈਂਟ ਹੋ ਗਿਆ ਸੀ। ਉਸ ਐਕਸੀਡੈਂਟ ਦੇ ਦੌਰਾਨ ਮੇਰੀਆਂ ਅੱਖਾਂ ਚਲੀਆਂ ਗਈਆਂ ਸਨ। ਇਸ ਲਈ ਮੈਂ ਦਰਸ਼ਨ ਤਾਂ ਨਹੀਂ ਕਰ ਸਕਦਾ, ਮੈਂ ਤਾਂ ਮੱਥਾ ਹੀ ਟੇਕ ਸਕਦਾ ਹਾਂ ਬਸ। ਇਹ ਸੁਣ ਕੇ ਸੇਵਾਦਾਰ ਵੀ ਥੋੜ੍ਹਾ ਜਿਹਾ ਭਾਵੁਕ ਹੋ ਗਿਆ। ਉਸ ਤੋਂ ਬਾਅਦ ਸੇਵਾਦਾਰ ਨੇ ਆਪ ਅੱਗੇ ਹੋ ਕੇ ਬਾਬਾ ਜੀ ਨੂੰ ਮੱਥਾ ਟਿਕਾਇਆ ਤੇ ਬਾਅਦ ਵਿੱਚ ਸਰੋਵਰ ਦੇ ਕੋਲ ਬਿਠਾ ਦਿੱਤਾ ਤੇ ਨਾਲ ਹੀ ਉਹਨਾਂ ਦਾ ਪੋਤਾ ਵੀ ਉੱਥੇ ਬੈਠ ਗਿਆ। ਬਾਬਾ ਜੀ ਸਰੋਵਰ ਦੇ ਕਿਨਾਰੇ ਬੈਠੇ ਬਾਣੀ ਸੁਣ ਕੇ ਭਾਵੁਕ ਹੋ ਰਹੇ ਸਨ। ਸੰਗਤ ਸਰੋਵਰ ਦੇ ਵਿੱਚੋਂ ਅੰਮ੍ਰਿਤ ਦੀਆਂ ਕਿਰਨਾਂ ਭਰ ਭਰ ਕੇ ਲੈ ਜਾ ਰਹੀ ਸੀ। ਭਾਵੁਕ ਹੋਏ ਬਾਬਾ ਜੀ ਕਹਿਣ ਲੱਗੇ, ਹੇ ਸਤਿਗੁਰੂ ਰਾਮਦਾਸ ਜੀ, ਮੈਂ ਵੀ ਦੇਖ ਸਕਦਾ ਹੁੰਦਾ ਤਾਂ ਮੈਂ ਵੀ ਤੇਰੇ ਦਰਸ਼ਨ ਕਰ ਲੈਂਦਾ। ਇੰਨੇ ਨੂੰ ਇੱਕ ਨੌਜਵਾਨ ਬਾਬਾ ਜੀ ਦੇ ਕੋਲ ਆ ਕੇ ਬੈਠਦਾ ਹੈ ਤੇ ਬਾਬਾ ਜੀ ਨੂੰ ਰੋਂਦਿਆਂ ਵੇਖ ਕੇ ਕਹਿੰਦਾ ਹੈ, ਬਾਬਾ ਜੀ ਰੋਂਦੇ ਕਿਉਂ ਹੋ? ਰੋਵੋ ਨਾ, ਦੋਵੇਂ ਹੱਥ ਜੋੜ ਕੇ ਅੱਗੇ ਕਰਕੇ ਤੁਸੀਂ ਅੰਮ੍ਰਿਤ ਛਕ ਲਓ ਤੇ ਅੱਖਾਂ ਦੇ ਵਿੱਚ ਵੀ ਕੁਝ ਛਿੱਟੇ ਮਾਰ ਲਓ ਅਤੇ ਅੱਖਾਂ ਤੇ ਵੀ ਛਿੱਟੇ ਮਾਰਨ ਦੇ ਨਾਲ ਵੇਖਣਾ ਤੁਹਾਨੂੰ ਪਰਮਾਤਮਾ ਜੀ ਦੀ ਕਿਰਪਾ ਮਿਲ ਜਾਵੇਗੀ। ਬਾਬਾ ਜੀ ਨੇ ਬੁੱਕ ਆਪਣਾ ਅੱਗੇ ਕਰ ਲਿਆ, ਜਿਸ ਵਿੱਚ ਉਸ ਨੌਜਵਾਨ ਨੇ ਅੰਮ੍ਰਿਤ ਰੂਪੀ ਜਲ ਪਾ ਦਿੱਤਾ। ਉਸ ਤੋਂ ਬਾਅਦ ਬਾਬਾ ਜੀ ਨੇ ਕੁਝ ਜਲ ਛਕ ਲਿਆ ਤੇ ਬਾਕੀ ਅੱਖਾਂ ਤੇ ਛਿੱਟੇ ਮਾਰ ਲਏ। ਬਾਬਾ ਜੀ ਨੇ ਬੁੱਕ ਵਿੱਚ ਅੰਮ੍ਰਿਤ ਜਲ ਲੈ ਕੇ ਅੱਖਾਂ ਤੇ ਮਾਰਨ ਤੋਂ ਬਾਅਦ ਜਦੋਂ ਅੱਖਾਂ ਖੁੱਲ੍ਹੀਆਂ ਤਾਂ ਉਹਨਾਂ ਨੂੰ ਦੁਨੀਆ ਦਾ ਸਭ ਤੋਂ ਸੋਹਣਾ ਤੀਰਥ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਦਿਖਾਈ ਦਿੱਤਾ। ਸੋਨੇ ਦੀ ਚਮਕ ਨੇ ਬਾਬਾ ਜੀ ਦੀਆਂ ਅੱਖਾਂ ਹੀ ਚੁੰਧਿਆ ਦਿੱਤੀਆਂ ਤੇ ਉਹਨਾਂ ਨੇ ਅੱਖਾਂ ਬੰਦ ਕਰਕੇ ਫਿਰ ਖੋਲ੍ਹੀਆਂ। ਉਹਨਾਂ ਨੂੰ ਫਿਰ ਤੋਂ ਹਰਿਮੰਦਰ ਸਾਹਿਬ ਦੀ ਮਨਮੋਹਣੀ ਇਮਾਰਤ ਹੀ ਦਿਖਾਈ ਦਿੱਤੀ। ਫਿਰ ਉਹਨਾਂ ਆਸ-ਪਾਸ ਵੀ ਨਜ਼ਰ ਦੌੜਾਈ, ਸਰੋਵਰ ਵੱਲ ਵੇਖਿਆ, ਅਕਾਲ ਤਖਤ ਸਾਹਿਬ ਵੱਲ ਵੇਖਿਆ, ਸੰਗਤ ਦੇ ਦਰਸ਼ਨ ਵੀ ਕੀਤੇ ਅਤੇ ਆਪਣੇ ਪੋਤਰੇ ਨੂੰ ਵੀ ਵੇਖਿਆ। ਬਾਬਾ ਜੀ ਨੂੰ ਕੁਝ ਸਮਝ ਨਹੀਂ ਆਈ ਸੀ ਕਿ ਮੈਂ ਉਹਨਾਂ ਨਾਲ ਕੀ ਵਾਪਰ ਗਿਆ ਹੈ। ਬਾਬਾ ਜੀ ਨੇ ਉਸ ਨੌਜਵਾਨ ਨੂੰ ਪੁੱਛਿਆ ਕਿ ਪੁੱਤ, ਇਹ ਕੀ ਚੀਜ਼ ਸੀ ਜੋ ਤੂੰ ਮੈਨੂੰ ਅੱਖਾਂ ਤੇ ਮਾਰਨ ਲਈ ਦਿੱਤੀ ਸੀ? ਪਰ ਉੱਥੋਂ ਕੋਈ ਨੌਜਵਾਨ ਮੌਜੂਦ ਉੱਥੇ ਨਹੀਂ ਸੀ। ਜਦੋਂ ਬਾਬਾ ਜੀ ਨੇ ਆਸ-ਪਾਸ ਵੇਖਿਆ ਤਾਂ ਉਹਨਾਂ ਦੇ ਪੋਤੇ ਤੋਂ ਇਲਾਵਾ ਉਹਨਾਂ ਦੇ ਕੋਲ ਕੋਈ ਵੀ ਨਹੀਂ ਬੈਠਾ ਸੀ।
ਪੋਤੇ ਨੇ ਪੁੱਛਿਆ, "ਦਾਦਾ ਜੀ, ਕੀ ਹੋ ਗਿਆ?" ਪਰ ਬਾਬਾ ਜੀ ਹੁਣ ਹਰਿਮੰਦਰ ਸਾਹਿਬ ਵੱਲ ਮੂੰਹ ਕਰਦੇ ਹੋਏ ਉੱਚੀ-ਉੱਚੀ ਰੋਣ ਲੱਗ ਪਏ ਅਤੇ ਕਹਿਣ ਲੱਗੇ, "ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਤੁਹਾਡੇ ਕੋਲੋਂ ਕੁਝ ਵੀ ਲੁਕਿਆ ਨਹੀਂ, ਤੁਸੀਂ ਤਾਂ ਦਿਲਾਂ ਦੀਆਂ ਜਾਣਨ ਵਾਲੇ ਹੋ।" ਕੁਝ ਸਮੇਂ ਬਾਅਦ ਭਾਵੁਕਤਾ ਵਿੱਚੋਂ ਨਿਕਲ ਕੇ ਬਾਬਾ ਜੀ ਨੇ ਆਪਣੇ ਪੋਤੇ ਅਤੇ ਆਸ-ਪਾਸ ਦੀਆਂ ਸੰਗਤਾਂ ਨੂੰ ਦੱਸਿਆ ਕਿ ਮੇਰੇ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਰਪਾ ਕਰ ਦਿੱਤੀ ਹੈ, ਮੈਨੂੰ ਤਾਂ ਕੁਝ ਵਿਖਾਈ ਨਹੀਂ ਸੀ ਦਿੰਦਾ। ਗੁਰੂ ਰਾਮਦਾਸ ਪਾਤਸ਼ਾਹ ਜੀ ਇੱਕ ਨੌਜਵਾਨ ਦੇ ਰੂਪ ਦੇ ਵਿੱਚ ਮੇਰੇ ਕੋਲ ਆਏ ਨੇ ਤੇ ਮੈਨੂੰ ਅੰਮ੍ਰਿਤ ਜਲ ਦੇ ਕੇ ਚਲੇ ਗਏ ਨੇ, ਜਿਸ ਦੇ ਨਾਲ ਮੇਰੀਆਂ ਅੱਖਾਂ ਦੀ ਰੌਸ਼ਨੀ ਹੁਣ ਵਾਪਸ ਆ ਗਈ ਹੈ। ਤੇ ਫਿਰ ਉਹ ਗੁਰੂ ਰਾਮਦਾਸ ਜੀ ਦੀ ਮਹਿਮਾ ਗਾਉਣ ਲੱਗ ਪਏ। ਗੁਰੂ ਰਾਮਦਾਸ ਜੀ ਦੇ ਪਵਿੱਤਰ ਦਰ ਤੇ ਕੋਈ ਵੀ ਖਾਲੀ ਹੱਥ ਨਹੀਂ ਮੁੜਦਾ, ਇੱਕ ਵਾਰੀ ਵਿਸ਼ਵਾਸ ਕਰਕੇ ਤਾਂ ਵੇਖੋ, ਦੇਰ ਸਵੇਰ ਹਰ ਕਿਸੇ ਦੀ ਅਰਦਾਸ ਜ਼ਰੂਰ ਪੂਰੀ ਹੋ ਜਾਂਦੀ ਹੈ। ਬਸ ਫਰਕ ਇੰਨਾ ਹੈ ਕਿ ਤੁਹਾਨੂੰ ਉਸ ਕੋਲੋਂ ਬਸ ਮੰਗਣਾ ਆਉਣਾ ਚਾਹੀਦਾ ਹੈ, ਜਾਂ ਨਹੀਂ ਜੇਕਰ ਤੁਸੀਂ ਆਪਣੇ ਆਪ ਨੂੰ ਗੁਰੂ ਚਰਨਾਂ ਦੇ ਵਿੱਚ ਭੇਟ ਕਰਕੇ, ਆਪਣੇ ਆਪ ਨੂੰ ਬਿਲਕੁਲ ਖਾਲੀ ਕਰਕੇ, ਕਹਿਣ ਦਾ ਮਤਲਬ ਕਿ ਆਪਣੀ ਮੱਤ ਤਿਆਗ ਕੇ ਨਿਮਰਤਾ ਸਹਿਤ ਸੱਚੇ ਦਿਲੋਂ ਪਰਮਾਤਮਾ ਦੇ ਕੋਲੋਂ ਮੰਗ ਕੇ ਤਾਂ ਵੇਖੋ, ਤਾਂ ਗੁਰੂ ਰਾਮਦਾਸ ਜੀ ਝੋਲੀਆਂ ਭਰ ਦੇਣਗੇ। ਜੇਕਰ ਅਸੀਂ ਆਪਣੀ ਮੱਤ ਦੇ ਵਿੱਚ ਹੰਕਾਰ ਦੇ ਦੱਬੇ ਹੋਏ ਹਾਂ, ਗੁਰੂ ਸਾਹਿਬ ਦੀ ਪਰਖ ਕਰਨ ਦੇ ਲਈ ਤੁਰ ਪੈਂਦੇ ਹਾਂ ਕਿ ਵੇਖਦੇ ਹਾਂ ਭਲਾ ਕਿੱਥੇ ਚਮਤਕਾਰ ਹੁੰਦੇ ਹਨ, ਕਿੱਥੇ ਅਰਦਾਸਾਂ ਪੂਰੀਆਂ ਹੁੰਦੀਆਂ ਹਨ ਕਿ ਨਹੀਂ, ਤਾਂ ਅਰਦਾਸ ਤੁਹਾਡੀ ਕੀਤੀ ਹੋਈ ਕਦੇ ਵੀ ਪੂਰੀ ਨਹੀਂ ਹੋਵੇਗੀ। ਯਾਦ ਰੱਖੋ ਕਿ ਤੁਸੀਂ ਗੁਰੂ ਦੀ ਪਰਖ ਕਰਨ ਦੇ ਬਿਲਕੁਲ ਵੀ ਕਾਬਿਲ ਨਹੀਂ ਹੋ, ਪਰ ਗੁਰੂ ਤੁਹਾਡੀ ਪਰਖ ਕਰ ਸਕਦਾ ਹੈ। ਤੁਹਾਡੀ ਸੱਚਾਈ, ਨਿਮਰਤਾ, ਪਿਆਰ ਤੇ ਸ਼ਰਧਾ ਸਭ ਕੁਝ ਪਰਮਾਤਮਾ ਜੀ ਪਰਖ ਸਕਦੇ ਹਨ। ਇਸ ਲਈ ਹਮੇਸ਼ਾ ਹੀ ਗੁਰੂ ਘਰ ਦੇ ਵਿੱਚ ਨੀਵੇਂ ਹੋ ਕੇ ਆਓ, ਫਿਰ ਹੀ ਤੁਹਾਡੀਆਂ ਝੋਲੀਆਂ ਭਰਨਗੀਆਂ। ਬਸ ਪੂਰਨ ਸ਼ਰਧਾ ਰੱਖ ਕੇ ਬਿਨਾਂ ਕਿਸੇ ਸ਼ੰਕਾ ਦੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੋ, ਗੁਰੂ ਸਾਹਿਬ ਜੀ ਕਿਰਪਾ ਕਰਨਗੇ। ਕੁਝ ਲੋਕ ਹੁਣ ਇਸ ਵੀਡੀਓ ਤੇ ਵੀ ਕਿੰਤੂ ਪਰੰਤੂ ਕਰਨਗੇ, ਪਰ ਵਾਸੂ ਭਾਰਦਵਾਜ ਵਰਗੇ ਨਿਊਰੋ ਸਾਇੰਟਿਸਟ ਇਹਨਾਂ ਚਮਤਕਾਰਾਂ ਦੇ ਪ੍ਰਤੱਖ ਗਵਾਹ ਹਨ, ਜਿਨ੍ਹਾਂ ਦਾ ਬੋਨ ਕੈਂਸਰ ਇਸ ਅਸਥਾਨ ਤੇ ਆ ਕੇ ਹੀ ਠੀਕ ਹੋ ਗਿਆ ਸੀ। ਜੇਕਰ ਤੁਸੀਂ ਵੀ ਗੁਰੂ ਸਾਹਿਬ ਤੇ ਵਿਸ਼ਵਾਸ ਰੱਖਦੇ ਹੋ ਤਾਂ ਤੁਸੀਂ ਆਪਣੇ ਮੂੰਹ ਦੇ ਵਿੱਚੋਂ ਪੰਜ ਵਾਰ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਜ਼ਰੂਰ ਬੋਲੋ। ਪਰਮਾਤਮਾ ਜੀ ਤੁਹਾਡੇ ਤੇ ਆਪਣੀ ਕਿਰਪਾ ਵਰਸਾ ਦੇਣਗੇ ਤੇ ਤੁਹਾਡੇ ਤੇ ਹਮੇਸ਼ਾ ਆਪਣੇ ਤੇ ਤੁਹਾਡੇ ਸਿਰ ਤੇ ਹਮੇਸ਼ਾ ਆਪਣੀ ਕਿਰਪਾ ਵਾਲਾ ਹੱਥ ਹੀ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।